ਇਹ ਨੇ ਜੀ ਦਿੱਲੀ ਦੇ ਮਸ਼ਹੂਰ ਪਿਆਜ ਪਕੌੜਾ। ਇਹਨੂੰ ਪੰਜਾਬੀ 'ਚ ਲੈਂਟਰ ਵਾਲਾ ਪਕੌੜਾ ਵੀ ਕਿਹਾ ਜਾਂਦਾ ਹੈ। ਇਹ ਘਰ ਵਿੱਚ ਕਿਵੇਂ ਤਿਆਰ ਹੁੰਦੇ ਹਨ, ਤੁਸੀਂ ਅੱਗੇ ਵੀਡੀਓ 'ਚ ਵੇਖੋ।
ਹੈਲੋ ਦੋਸਤੋ, ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਸਨੈਕਸ। ਥੋੜਾ ਜਿਹਾ ਠੰਡਾ ਹੋਇਆ ਸੀ ਤੇ ਸਾਰੇ ਪਰਿਵਾਰ ਦਾ ਜੀ ਮਤਲਬ ਕਰਦਾ ਸੀ ਵੀ ਥੋੜੇ ਸਨੈਕਸ ਬਣਾ ਕੇ ਖਾਧੇ ਜਾਣ, ਤੇ ਸਨੈਕਸ ਬਣਾਵਾਂਗੇ ਨਵੀਂ ਕਿਸਮ ਦੇ। ਜਦੋਂ ਵੀ ਕੋਈ ਆਪਣੇ ਘਰੇ ਗੈਸਟ ਆਉਂਦਾ ਜਾਂ ਕੋਈ ਕੋਈ ਪ੍ਰਾਹੁਣਾ ਆਉਂਦਾ ਵਾ ਤੇ ਉਹ ਪਰੇਸ਼ਾਨੀ ਹੁੰਦੀ ਹੈ ਵੀ ਚਾਹ ਦੇ ਨਾਲ ਉਹਨੂੰ ਕੀ ਦਈਏ। ਤੁਹਾਡੇ ਵਾਸਤੇ ਅਸੀਂ ਨਵੀਂ ਕਿਸਮ ਦੇ ਸਨੈਕਸ ਲੈ ਕੇ ਆਏ ਆ, ਜਿਹਨੂੰ ਵੇਖ ਕੇ ਖੁਸ਼ ਹੋਣਗੇ ਤੁਹਾਡੇ ਪ੍ਰਾਹੁਣੇ ਤੇ ਖਾ ਕੇ ਤੁਹਾਡੀ ਤਾਰੀਫ ਵੀ ਕਰਨਗੇ ਵੀ ਉਹਨਾਂ ਪੁੱਛਣਗੇ ਵੀ ਤੁਸੀਂ ਕਿੱਦਾਂ ਬਣਾਏ ਆ। ਸ਼ੁਰੂ ਕਰਦੇ ਆ ਆਪਾਂ ਵੀਡੀਓ ਤੇ ਉਹਦੇ ਵਿੱਚ ਕੀ ਕੀ ਚਾਹੀਦਾ, ਆਜੋ ਇੱਕ ਵਾਰੀ ਝਾਤ ਮਾਰ ਲੈਂਦੇ। ਇਹ ਲੈ ਜੀ ਆਪਾਂ ਕੋਲ ਚਾਰ ਪੰਜ ਉਬਲੇ ਆਲੂ, ਇਹਨਾਂ ਨੂੰ ਆਪਾਂ ਥੋੜਾ ਥੋੜਾ ਮੈਸ਼ ਕਰ ਲਿਆ ਠੰਡੇ ਹੋਣ ਕਰਕੇ, ਇਹ ਹੁਣ ਠੰਡੇ ਹੋ ਗਏ ਬਿਲਕੁਲ। ਤੇ ਇਹ ਲੈ ਜੀ ਪਿਆਜ਼, ਤਿੰਨ ਤੋਂ ਚਾਰ ਪਿਆਜ਼ ਆ, ਇਹਨਾਂ ਦੇ ਆਪਾਂ ਭਾਗ ਇਸ ਤਰੀਕੇ ਨਾਲ ਵੱਖਰੇ ਵੱਖਰੇ ਕਰ ਲਏ ਆ ਤੇ ਉਹ ਸੇਮ ਹੀ ਮੈਚ ਕਰਕੇ ਰੱਖ ਲਏ ਆ। ਸਾਰੇ ਭਾਗ ਆਪਾਂ ਇਸ ਤਰੀਕੇ ਨਾਲ ਖੋਲ ਕੇ ਰੱਖ ਲੈਣੇ ਆ ਤੇ ਇਹਨੂੰ ਇਸ ਤਰੀਕੇ ਨਾਲ ਜੋੜਾ ਵੀ ਇਹਦਾ ਜੋੜੀਦਾਰ ਹੋਊਗਾ, ਉਹਦੇ ਨਾਲ ਐ ਮੇਚ ਕੇ ਰੱਖ ਲੈਣਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਆਲੂ ਦਾ ਮਸਾਲਾ ਤਿਆਰ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰਾਂਗੇ, ਉਹਦੇ ਵਾਸਤੇ ਆਪਾਂ ਕੜਾਹੀ ਰੱਖ ਲਈ ਇੰਡਕਸ਼ਨ ਤੇ, ਇਹਨੂੰ ਔਨ ਕਰ ਲੈਂਦੇ ਆ। ਇਹਦੇ ਵਿੱਚ ਪਾ ਦਾਂਗੇ ਆਪਾਂ ਤੇਲ, ਥੋੜਾ ਜਿਹਾ ਤੇਲ ਪਾਵਾਂਗੇ ਆਪਾਂ ਪਹਿਲਾਂ, ਇਹਨੂੰ ਗਰਮ ਹੋਣ ਦਿੰਦੇ ਆ। ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਰਾਈ। ਰਾਈ ਥੋੜੀ ਚਟਕ ਗਈ, ਉਸ ਤੋਂ ਬਾਅਦ ਪਾ ਦਾਂਗੇ ਆਪਾਂ ਜੀਰਾ, ਥੋੜਾ ਜਿਹਾ ਇਹਨੂੰ ਪਕਾ ਲਾਂਗੇ ਆਪਾਂ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਮੈਸ਼ ਕੀਤੇ ਆਲੂ। ਇਹਦੇ ਵਿੱਚ ਤੁਸੀਂ ਪਿਆਜ਼ ਵੀ ਪਾ ਸਕਦੇ ਜੀ, ਮਿਰਚਾਂ ਵੀ ਪਾ ਸਕਦੇ ਜੀ, ਪਰ ਸਾਡੇ ਬੱਚੇ ਲਾਈਕ ਨਹੀਂ ਕਰਦੇ। ਤੇ ਇਹਨੂੰ ਮਿਕਸਚਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਸਾਡੇ ਪਰਿਵਾਰ ਦੀ ਡਿਮਾਂਡ ਆਈ ਆ ਕਿ ਦੋ ਕੁ ਮਿਰਚਾਂ ਪਾ ਦਿਓ, ਬੱਚੇ ਕੋਈ ਨਹੀਂ ਖਾ ਲੈਣਗੇ। ਦੋ ਮਿਰਚਾਂ ਆਪਾਂ ਹਰੀਆਂ ਹਰੀਆਂ ਪਾ ਦਾਂਗੇ, ਨਾਲ ਥੋੜੇ ਕੁ ਪਾ ਦਾਂਗੇ ਆਪਾਂ ਚਿੱਲੀ ਫਲੇਕਸ। ਤੇ ਇਹਨੂੰ ਮਸਾਲੇ ਨੂੰ ਆਪਾਂ ਨਾਲੇ ਮਿਕਸ ਕਰ ਦਾਂਗੇ, ਨਾਲੇ ਪਕਾ ਲਾਂਗੇ। ਤੇ ਮਸਾਲਾ ਆਪਣਾ ਪੱਕ ਗਿਆ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਗਰਮ ਮਸਾਲਾ ਥੋੜਾ ਜਿਹਾ। ਗਰਮ ਮਸਾਲਾ ਥੋੜਾ ਜਿਹਾ ਪਾਵਾਂਗੇ ਆਪਾਂ ਤੇ ਥੋੜਾ ਜਿਹਾ ਪਾਵਾਂਗੇ ਤੇ ਆਪਾਂ ਚਾਟ ਮਸਾਲਾ, ਸਵਾਦ ਖੱਟਾ ਮਿੱਠਾ ਹੋਊਗਾ। ਤੇ ਸਵਾਦ ਅਨੁਸਾਰ ਚ ਪਾ ਦਾਂਗੇ ਆਪਾਂ ਨਮਕ, ਥੋੜਾ ਜਿਹਾ ਪਾ ਦਾਂਗੇ ਆਪਾਂ ਅਨਾਰਦਾਨਾ ਪੀਸਿਆ ਹੋਇਆ।
ਕੁਝ ਮਸਾਲੇ ਅਸੀਂ ਪਹਿਲਾਂ ਪਾਏ, ਕੁਝ ਮਸਾਲਾ ਭੁੰਨਣ ਤੋਂ ਬਾਅਦ ਚ ਪਾਏ ਆ। ਹੁਣ ਇਹਨੂੰ ਆਪਾਂ ਠੰਡਾ ਕਰਾਂਗੇ ਥੱਲੇ ਲਾ ਕੇ। ਹੁਣ ਆਪਾਂ ਗੈਸ ਇੰਡਕਸ਼ਨ ਬੰਦ ਕਰ ਦਾਂਗੇ। ਤੇ ਹਲਦੀ ਤੇ ਸਾਨੂੰ ਚੇਤਾ ਭੁੱਲ ਗਿਆ, ਥੋੜੀ ਜਿਹੀ ਮਿਕਸ ਕਰ ਲਾਂਗੇ। ਗੱਲਾਂ ਗੱਲਾਂ 'ਚ ਹਲਦੀ ਦਾ ਚੇਤਾ ਰਿਹਾ। ਉਹ ਸਾਡੇ ਬੱਚੇ ਪਿੱਛੇ ਵੀਡੀਓ ਬਣਾ ਰਹੇ ਆ, ਉਹ ਮੈਨੂੰ ਕਹਿੰਦੀ ਇਹ ਚ ਪਾਪਾ ਕਲਰ ਤੇ ਆਇਆ ਹੀ ਨਹੀਂ। ਮੈਂ ਉਹਨੂੰ ਆਖਿਆ ਪੁੱਤ ਕਲਰ ਦਾ ਚੇਤਾ ਭੁੱਲ ਗਿਆ, ਆਪਾਂ ਹਲਦੀ ਹੁਣ ਪਾ ਕੇ ਮਿਕਸ ਕਰ ਦਾਂਗੇ, ਮਸਾਲਾ ਗਰਮ ਹੀ ਆ। ਧੀਆਂ ਘਰ 'ਚ ਕਿਉਂ ਜ਼ਰੂਰੀ ਆ, ਇਸ ਕਰਕੇ ਆ ਤੁਸੀਂ ਵੇਖੋ, ਮੈਂ ਇਹਦੇ ਵੀਡੀਓ ਬਣਾ ਰਿਹਾ ਵਾਂ ਤੇ ਉਹ ਮੇਰੇ ਵਾਸਤੇ ਚਾਹ ਲੈ ਕੇ ਆਈ ਆ। ਲਿਆ ਮੇਰਾ ਪੁੱਤ। ਇਹ ਇੰਨਾ ਖਿਆਲ ਰੱਖਦੀਆਂ ਧੀਆਂ। ਜੇ ਕੋਈ ਮੁੰਡਾ ਹੋਵੇ ਤੇ ਉਹਨੂੰ ਕਹਿੰਦੇ ਰਹੀਦਾ ਪੁੱਤ ਆਹ ਚੀਜ਼ ਫੜਾ, ਪੁੱਤ ਆਹ ਚੀਜ਼ ਫੜਾ, ਇਹ ਬਿਨਾਂ ਮੰਗਣ ਤੋਂ ਮੇਰੇ ਵਾਸਤੇ ਆਈ ਆ। Thank you ਪੁੱਤ। ਆਪਣੇ ਆਲੂ ਠੰਡੇ ਹੋ ਗਏ ਆ, ਹੁਣ ਆਪਾਂ ਅਗਲੇ ਸਟੈਪ ਵੱਲ ਵਧਦੇ ਆ। ਆਲੂ ਬਿਲਕੁਲ ਠੰਡੇ ਹੋ ਗਏ ਆ ਤੇ ਆ ਜਿਹੜੇ ਆਪਾਂ ਪਿਆਜ਼ ਆਪਾਂ ਲਏ ਸੀ ਦੋ ਦੋ ਭਾਗਾਂ 'ਚ, ਇਹਨੂੰ ਆਪਾਂ ਥੋੜਾ ਜਿਹਾ ਆਪਾਂ ਆਲੂਆਂ ਦਾ ਮੈਸ਼ਰ ਚੱਕਾਂਗੇ ਇੱਥੋਂ, ਇਹਦੇ ਵਿੱਚ ਸਟਫਿੰਗ ਭਰਾਂਗੇ ਤੇ ਉੱਤੇ ਇਹਦੇ ਨਾਲ ਦਾ ਹੋਲ ਇਸ ਤਰੀਕੇ ਨਾਲ ਆਪਾਂ ਲਾ ਕੇ ਕੈਪ ਇਸ ਤਰੀਕੇ ਨਾਲ ਆਪਾਂ ਰੱਖੀ ਜਾਵਾਂਗੇ। ਇਸੇ ਤਰੀਕੇ ਤਾਂ ਹੀ ਉਹਦੇ ਨਾਲ ਨਾਲ ਦੇ ਰੱਖੇ ਆ। ਉੱਤੇ ਲਾ ਦੇਣਾ ਨਵਾਂ ਕੈਪ। ਇਸ ਤਰੀਕੇ ਨਾਲ ਆਪਾਂ ਸਾਰੇ ਕੈਪ ਕਰ ਕਰ ਰੱਖੀ ਜਾਵਾਂਗੇ ਪਿਆਜ਼ ਦੇ। ਬੜੇ ਟੇਸਟੀ ਬਣਦੇ ਆ ਤੇ ਬੜਾ ਹੀ ਸਵਾਦ ਆਉਂਦਾ ਵਿੱਚ ਅੰਦਰੋਂ ਮਸਾਲੇਦਾਰ ਆਲੂ ਵਾਲੇ, ਤੇ ਬਾਹਰ ਇਹਦੇ ਇੱਕ ਹੋਰ ਚੀਜ਼ ਆਪਾਂ ਨਾਲ ਲਾਵਾਂਗੇ ਤੇ ਉਹ ਵੀ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਪਹਿਲਾਂ ਆਪਾਂ ਸਾਰੇ ਪਿਆਜ਼ ਭਰ ਕੇ ਰੱਖ ਲਈਏ। ਲਓ ਜੀ, ਆਪਾਂ ਸਾਰੇ ਪਿਆਜ਼ਾਂ 'ਚ ਆਲੂ ਭਰ ਲਏ ਆ ਤੇ ਹੁਣ ਇਹ ਆਪਾਂ ਫਰਾਈ ਕਰਦੇ ਆ। ਇਸ ਤੇ ਇੱਧਰ ਆਪਾਂ ਪਾਣੀ ਲੈ ਲਿਆ, ਇੱਧਰ ਆਪਾਂ ਲੈ ਲਿਆ ਬ੍ਰੈਡ। ਬ੍ਰੈਡ ਲਿਆ ਆਪਾਂ, ਇਹਦਾ ਸਾਈਡ ਵਾਲਾ ਪਾਰਟ ਆਪਾਂ ਉਹ ਅਲੱਗ ਕਰ ਲਿਆ। ਇਸ ਤਰੀਕੇ ਨਾਲ ਥੋੜਾ ਜਿਹਾ ਆਪਾਂ ਪਾਣੀ ਲੈਣਾ, ਬ੍ਰੈਡ ਥੋੜਾ ਜਿਹਾ ਨਰਮ ਹੋ ਜਾਂਦਾ, ਇਹਦੇ ਵਿੱਚ ਰੱਖਣਾ ਆਪਾਂ ਪਿਆਜ਼ ਤੇ ਬ੍ਰੈਡ ਦੇ ਸਿਰਿਆਂ ਤੇ ਪਾਣੀ ਲਾ ਕੇ ਇਹਨੂੰ ਆਪਾਂ ਇਸ ਤਰੀਕੇ ਨਾਲ ਬੈਂਡ ਕਰਕੇ ਬਾਲ ਦੀ ਸ਼ੇਪ ਦੇ ਲੈਣੀ ਆ। ਜੇ ਪਾਣੀ ਲਾਉਣ ਦੀ ਲੋੜ ਪਵੇ ਤੇ ਥੋੜਾ ਜਿਹਾ ਲਾ ਕੇ ਇਸ ਤਰੀਕੇ ਨਾਲ ਕਰ ਕਰਕੇ ਆਪਾਂ ਇਹਨੂੰ ਬਾਲ ਦੀ ਸ਼ੇਪ ਦੇ ਲੈਣੀ ਹੈ। ਬੜੀ ਆਸਾਨੀ ਨਾਲ ਤਿਆਰ ਹੋ ਜਾਂਦੀ ਬਾਲ ਇਹ। ਬਸ ਕੁਝ ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਲੈਣਾ। ਇਸ ਤਰੀਕੇ ਨਾਲ ਆਪਾਂ ਸਾਰੇ ਬਣਾ ਕੇ ਰੱਖ ਲਾਂਗੇ। ਥੋੜਾ ਜਿਹਾ ਪਾਣੀ ਲਵਾਂਗੇ, ਬ੍ਰੈਡ ਨੂੰ ਆਪਾਂ ਨਰਮ ਕਰਾਂਗੇ, ਇਹਦੇ ਵਿੱਚ ਪਿਆਜ਼ ਰੱਖਾਂਗੇ ਆਪਾਂ ਤੇ ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਦੇਣਾ ਪਾਣੀ ਲਾ ਕੇ।
ਜੇ ਤੇ ਬ੍ਰੈਡ ਥੋੜਾ ਸਖਤ ਆ ਤੇ ਥੋੜਾ ਪਾਣੀ ਜ਼ਿਆਦਾ ਲੈਂਦਾ, ਤੇ ਜੇ ਬ੍ਰੈਡ ਕੋਈ ਤਾਜ਼ਾ ਵਾ ਤੇ ਫਿਰ ਉਹ ਪਾਣੀ ਘੱਟ ਲੈਂਦਾ, ਇੰਨਾ ਫਰਕ ਪੈ ਜਾਂਦਾ। ਅਸੀਂ ਪਿੰਡ 'ਚ ਰਹਿੰਦੇ ਆ ਤੇ ਬ੍ਰੈਡ ਥੋੜਾ ਜਿਹਾ ਇੱਕ ਦੋ ਦਿਨ ਪੁਰਾਣਾ ਸੀ, ਤਾਂ ਕਿ ਪਾਣੀ ਥੋੜਾ ਲੋੜ ਜ਼ਿਆਦਾ ਪੈ ਰਹੀ ਹੈ। ਸਾਰੀਆਂ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਲਓ ਜੀ, ਆਪਣੇ ਆਂਡੇ ਬਣ ਗਏ ਆ। ਆਂਡਿਆਂ ਦਾ ਮਤਲਬ ਇਹ ਜਿਹੜੇ ਵਿੱਚ ਪਿਆਜ਼ ਆ, ਉੱਤੇ ਇਹਦੇ ਬ੍ਰੈਡ ਆ, ਇਹ ਸਾਰੇ ਆਪਣੇ ਤਿਆਰ ਹੋ ਗਏ ਆ। ਹੁਣ ਇਹਨੂੰ ਆਪਾਂ ਫਰਾਈ ਕਰਦੇ ਆ ਤੇ ਰੱਖ ਦਾਂਗੇ ਫਰਾਈ ਪੈਨ। ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇੱਕ ਇੱਕ ਕਰਕੇ ਇਹ ਜਿਹੜੇ ਆਪਾਂ ਰੋਲ ਬਣਾਏ ਆ, ਇਹਦੇ ਵਿੱਚ ਛੱਡ ਦਾਂਗੇ ਆਪਾਂ। ਇੱਕ ਵਾਰੀ ਜਿੰਨੇ ਸੌਖੇ ਪੈਣਗੇ ਆਪਾਂ ਉਨੇ ਹੀ ਪਾਵਾਂਗੇ। ਇਹਨਾਂ ਨੂੰ ਪੰਜ ਮਿੰਟ ਤੱਕ ਆਪਾਂ ਹਿਲਾਉਣਾ ਨਹੀਂ, ਇੱਕ ਸਾਈਡ ਪੱਕ ਗਈ ਫਿਰ ਇਹਨੂੰ ਹਿਲਾਵਾਂਗੇ ਆਪਾਂ। ਇੱਕ ਸਾਈਡ ਆਪਣੀ ਪੱਕ ਗਈ ਆ ਤੇ ਆਪਾਂ ਇਹਨੂੰ ਦੂਜੀ ਸਾਈਡ ਪਕਾਵਾਂਗੇ। ਆ ਵੇਖੋ, ਥੱਲਿਓਂ ਕਰੰਚੀ ਹੋਣੇ ਸ਼ੁਰੂ ਹੋ ਗਏ ਆ। ਇਹਦੀ ਆਪਾਂ ਸਾਈਡ ਪਰ ਪਲਟ ਦਾਂਗੇ। ਬਿਲਕੁਲ ਹਲਕੇ ਹੱਥਾਂ ਨਾਲ ਪਲਟਣੀ ਹੈ। ਜਿਵੇਂ ਉਤਲੀ ਸਾਈਡ ਪੱਕ ਗਈ, ਫਿਰ ਆਪਾਂ ਜੋ ਮਰਜ਼ੀ ਇਹ ਨਾਲ ਕਰੀ ਜਾਈਏ। ਬ੍ਰੈਡ ਬਿਲਕੁਲ ਨਰਮ ਹੋ ਜਾਂਦੇ ਨਾ ਪਾਣੀ ਨਾਲ, ਇਸ ਤਰੀਕੇ ਨਾਲ ਆਪਾਂ ਪਲਟ ਦਾਂਗੇ। ਤੇ ਲਓ ਜੀ, ਆਪਾਂ ਉੱਤੇ ਥੱਲੇ ਕਰ ਕਰਕੇ ਇਹਨੂੰ ਹਿਲਾ ਹਿਲਾ ਕੇ ਪਕਾ ਲਿਆ ਤੇ ਗੋਲਡਨ ਜਿਹਾ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਦੇਖੋ ਕਿੰਨੇ ਵਧੀਆ ਬੋਲ ਤਿਆਰ ਹੋਏ ਆ। ਇਹਨੂੰ ਆਪਾਂ ਬਾਹਰ ਟਿਸ਼ੂ ਤੇ ਕੱਢ ਲਾਂਗੇ ਤਾਂ ਜੋ ਇਹਦਾ ਐਕਸਟਰਾ ਤੇਲ ਹੈ ਉਹ ਟਿਸ਼ੂ ਆਪਣੇ ਅੰਦਰ ਸੋਖ ਲੇ ਤੇ ਆਪਾਂ ਨੂੰ ਸੁੱਕੇ ਸੁੱਕੇ ਬੋਲ ਖਾਣ ਨੂੰ ਮਿਲਣਗੇ। ਬੜੇ ਵਧੀਆ ਤਿਆਰ ਹੋਏ, ਵੇਖੋ ਰੰਗ ਕਿੰਨਾ ਵਧੀਆ ਇਹਨਾਂ ਦਾ ਆਇਆ। ਕੋਈ ਇਹ ਸਮਝ ਨਹੀਂ ਸਕਦਾ ਕਿ ਇਹਦੇ ਅੰਦਰ ਕੀ ਮਸਾਲਾ ਭਰਿਆ ਵਾ। ਇਸੇ ਤਰੀਕੇ ਨਾਲ ਆਪਾਂ ਬਾਕੀ ਸਾਰੇ ਬੋਲ ਵੀ ਤਿਆਰ ਕਰਾਂਗੇ। ਆਪਣਾ ਦੂਜਾ ਬੋਲ ਵੀ ਬਣ ਕੇ ਤਿਆਰ ਆ, ਇਹਨੂੰ ਆਪਾਂ ਕੱਢ ਲਾਂਗੇ। ਤੇ ਆਪਣੇ ਚੀਜ਼ ਬਾਲ ਬਣ ਕੇ ਤਿਆਰ ਆ ਤੇ ਹੁਣ ਇਹਨੂੰ ਆਪਾਂ ਸਰਵ ਕਰਦੇ ਆਂ। ਤੇ ਲਓ ਜੀ, ਆਪਾਂ ਸਜਾਵਟ ਕਰ ਲਈ, ਆਪਣੇ ਸਰਵ ਕਰ ਲਏ ਆਪਾਂ ਜਿਹੜੇ ਵੀ ਆਪਣਾ ਬੌਲਾਂ ਬਣਾਈਆਂ, ਤੇ ਵੇਖੋ ਕਿੰਨੇ ਵਧੀਆ ਲੱਗਦੇ ਆ। ਤੇ ਇਹਨੂੰ ਆਪਾਂ ਖਾ ਕੇ ਕਰਦੇ ਆਂ ਇੰਜੋਏ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।